ਦਵਾ ਸਾਡੇ ਨੂੰ ਗੱਡੀਆਂ ਚੋਂ ਨਿਕਲ ਕੇ ਨਾ ਗਲਾਸੀ ਚੱਕ ਕੇ ਨੱਠ ਕੇ ਤੇਰਾ ਮੂੰਹ ਨੂੰ। ਮੈਂ ਆਉਂਦਾ ਰਾਹੀ, ਮੈਂ ਕਿਹਾ ਪੁੱਤ ਏਦਾਂ ਹੱਥ, ਮੈਂ ਕਿਹਾ ਲੜੋ ਨਾ ਪੁੱਤ, ਬਹਿ ਕੇ ਗੱਲ ਕਰ ਲਓ। ਉਹ ਆਉਂਦਾ ਮੇਰੇ ਤੋਂ ਲੱਗ ਪੁੱਛਿਆ ਵੀ ਨਹੀਂ ਕਿ ਤੂੰ ਕੌਣ ਆ, ਕੀ ਗੱਲ ਆ।
ਉਹ ਤੁਹਾਨੂੰ ਪਛਾਣਦੇ ਕੌਣ ਬੰਦੇ ਕੌਣ ਆ ਉਹ ਪਤਾ?
ਆਹੋ ਪਛਾਣ, ਮੈਂ ਕਿਹੜਾ ਪਛਾਣ ਤੂੰ।
ਪਿੰਡ ਦੇ ਕਿ ਬਾਹਰਲੇ ਆ?
ਬਾਹਰ ਦੇ ਆ, ਲਾਂਭੇ ਆ।
ਅੱਛਾ, ਦੇ ਆ। ਲੜਾਈ ਹੋ ਰਹੀ, ਤੁਹਾਡੀ ਕੋਈ ਲੜਾਈ ਨਹੀਂ ਹੈਗੀ, ਛੁਡਾ ਰਹੇ ਸੀਗੇ।
ਮੇਰੀ ਕੋਈ ਲੜਾਈ ਨਹੀਂ।
ਠੀਕ ਹੈ, ਕਿੰਨੀਆਂ ਗੋਲੀਆਂ ਚੱਲੀਆਂ ਲੱਗੀਆਂ ਪਤਾ ਮਾੜਾ ਮੋਟਾ?
ਗੋਲੀਆਂ ਤਾਂ ਨਹੀਂ ਚਲਾਈਆਂ 10 12 ਖੈਰ ਕੱਢੀ ਗੱਲ
10-12 ਵਜੇ ਲੱਗੀ, ਠੀਕ ਹੈ। ਇੱਕ ਆ ਪਿਸਤੌਲ ਸੀਗਾ ਕਿ ਕੀ ਸੀਗਾ?
ਬਤੌਰ
ਪਿਸਤੌਲ ਸੀਗਾ ਜੀ, ਠੀਕ ਹੈ। ਤੁਹਾਡੇ ਲੱਗੀ ਇੱਧਰ ਪੜ ਚ?
ਇੱਧਰ।
ਇੱਧਰ ਲੱਗੀ, ਠੀਕ ਹੈ ਜੀ। ਤੁਹਾਡਾ ਕੀ ਨਾਂ ਆ?
ਸਰਦਾਰ ਸਿੰਘ।
ਪਿੰਡ?
ਢਾਡਾ।
ਸਰਸੇਮ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਇਹ?
ਢਾਡਾ ਛੋਟਾ ਜੀ।
ਕੀ ਭਾਣਾ ਵਰਤਿਆ ਹੁਣ ਜਿਹੜਾ ਸੀ?
ਭਾਣਾ ਵਰਤੇ ਜੀ, ਇੱਥੇ ਆਏ, ਆ ਕੇ ਬਸ ਦਵਾ ਦਵ ਗੋਲੀਆਂ ਚਲਾਉਣ ਲੱਗ ਪਏ, ਮਗਰ ਨੱਠ ਕੇ ਮਾਰਨ ਲੱਗ ਪਏ।
ਕੋਈ ਪੁਰਾਣੀ ਰੰਜਿਸ਼ ਹੈ ਤੇ ਇਸ ਤਰ੍ਹਾਂ ਦਾ ਕੋਈ
ਕੋਈ
ਨਹੀਂ ਨਹੀਂ, ਕੋਈ ਨਹੀਂ
ਤਾਂ ਨਹੀਂ ਮਾਮਲਾ?
ਨਹੀਂ, ਕੋਈ ਨਹੀਂ ਸਾਡੀ।
ਸੀਗੀ।
ਕੋਈ ਬੰਦਾ ਜਾਣਦਾ ਪਛਾਣਦਾ ਹੋਵੇ?
ਹਾਂ, ਜਾਣਦੇ ਆ।
ਜਾਣਦੇ ਹੈਗੇ ਬੰਦੇ।
ਕੋਈ ਨਾਮ?
ਨਾ ਸੋਨੂੰ ਆ ਜੀ ਭਲਵਾਨ।
ਸੋਨੂੰ ਭਲਵਾਨ ਸਾਦੇ ਉਹਨੂੰ, ਚੇਤੇ ਦਾ ਇੱਕ ਖੈੜ ਦਾ
ਇਹ ਖੈੜ ਦਾ ਮੁੰਡਾ ਹੈ।
ਕਿੰਨੇ ਟੋਟਲ ਬੰਦੇ ਸੀ?
ਮੁੰਡਾ ਆ।
ਬੰਦੇ 30 35 ਹੋਣੇ ਜੀ ਉਹ।
35 ਕੁ ਹੈਗੇ ਸੀਗੇ।
ਗੱਡੀਆਂ ਕਿੰਨੀਆਂ ਕੁ ਆਈਆਂ ਸੀਗੀਆਂ?
ਗੱਡੀਆਂ ਚਾਰ ਗੱਡੀਆਂ ਸੀਗੀਆਂ, ਬਾਕੀ ਬਹੁਤ ਮੋਟਰਸਾਈਕਲ ਸੀ।
ਚਾਰ, ਬਾਕੀ ਪਤਾ ਨਹੀਂ ਕਿੰਨੀਆਂ, ਅਸੀਂ ਨਹੀਂ ਦੇਖੀਆਂ।
ਹੁਣ ਮੌਕੇ ਤੇ ਪੁਲਿਸ ਆਈ ਹੈ, ਜਾਂਚ ਪੜਤਾਲ ਕਰ ਰਹੀ ਹੈ, ਕੀ ਕਹਿ
ਹਾਂਜੀ।
ਹਾਂਜੀ, ਕਰ ਰਹੇ।
ਕੇ ਗਏ ਤੁਹਾਨੂੰ?
ਮੈਂ ਕਹਿੰਦੀ ਹੁਣ ਇਹ ਆਪਣੀ ਕਾਰਵਾਈ ਕਰੂਗੀ।
ਜੀ, ਢਾਡਾ ਖੁਰਦ ਤੋਂ ਸਾਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਵੀ ਇੱਥੇ ਕੋਈ ਲੜਾਈ ਹੋਈ ਹੈ ਤੇ ਵਿੱਚ ਫਾਇਰਿੰਗ ਦੀ ਵੀ ਇਨਸੀਡੈਂਟ ਦੀ ਰਿਪੋਰਟ ਹੋਈ ਸੀ, ਤੇ ਉਹ ਤੋਂ ਹੀ ਤੁਰੰਤ ਕਾਰਵਾਈ ਕਰਦੇ ਹਾਂ ਅਸੀਂ ਜਿਹੜਾ ਹੈਗਾ SHO Mahilpur, ਮੈਂ ਖੁਦ ਤੇ ਸਾਡਾ ਸਾਰਾ ਸਟਾਫ, ਅਸੀਂ ਜਿਹੜਾ ਹੈਗਾ ਅਸੀਂ ਇੱਥੇ ਆ ਕੇ ਪੜਤਾਲ ਕਰ ਰਹੇ ਹਾਂ। ਤੇ ਜੋ ਹੁਣ ਤੱਕ ਮੁੱਢਲੀ ਪੜਤਾਲ ਤੋਂ ਸਾਨੂੰ ਇਹੀ ਪਤਾ ਲੱਗਾ ਵੀ ਜਿਹੜਾ ਇੱਥੇ ਪਿੰਡ ਦਾ ਇੱਕ ਮੁੰਡਾ ਹੈਗਾ ਜਿਨ੍ਹਾਂ ਦੇ ਘਰ ਦੇ ਬਾਹਰ ਲੜਾਈ ਹੋਈ ਹੈ, ਤੇ ਉਸ ਤੋਂ ਬਾਅਦ ਅਸੀਂ ਜਿਹੜੀ ਵੀਡੀਓਜ਼ ਵਗੈਰਾ ਵੀ ਉਹ ਵੀ ਟਟੋਲ ਰਹੇ ਹਾਂ, ਤੇ ਬਹੁਤ ਜਲਦੀ ਜੋ ਹੋਰ ਸਾਨੂੰ ਪੁਖਤਾ ਚੀਜ਼ਾਂ ਸਾਹਮਣੇ ਆਉਣਗੀਆਂ ਉਸ ਬਾਬਤ ਤੁਹਾਨੂੰ ਬਰੀਫ ਕਰ ਦਿੱਤਾ ਜਾਊਗਾ।
ਕਿੰਨੇ ਕੁ ਸਰ ਰਾਊਂਡ ਫਾਇਰ ਹੋਏ ਸੀ?
ਜੀ, ਇਸ ਬਾਰੇ ਅਜੇ ਕੁਝ ਵੀ ਕਹਿਣਾ ਮੁਸ਼ਕਿਲ ਹੈ ਕਿਉਂਕਿ ਅਲੱਗ-ਅਲੱਗ ਲੋਕਾਂ ਦੇ ਅਲੱਗ-ਅਲੱਗ ਵਰਜਨਸ ਨੇ, ਤੇ ਪਰ ਅਸੀਂ ਅਜੇ ਮੌਕੇ ਦੀ ਪੜਤਾਲ ਕਰ ਰਹੇ ਹਾਂ। ਜਦੋਂ ਪੜਤਾਲ ਪੂਰੀ ਹੋ ਜਾਊਗੀ ਤੁਹਾਨੂੰ ਸਾਰਾ ਕੁਝ ਅਸੀਂ
ਠੀਕ।
ਲਾਊਡ ਐਂਡ ਕਲੀਅਰ ਬਰੀਫ ਕਰ ਦਾਂਗੇ।